ਹਾਂਜੀ।
ਕਿੱਧਰੋਂ ਆਉਂਦੇ ਸੀ ਬਾਈ ਜੀ ਤੁਸੀਂ?
ਅਸੀਂ ਇੱਧਰੋਂ ਆਉਂਦੇ Nawanshahr ਵੱਲੋਂ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਇਹ ਹਾਦਸਾ ਹੋਇਆ ਕਿੱਦਾਂ ਜੀ ਫਿਰ?
ਹਾਦਸਾ ਇੱਦਾਂ ਹੋਇਆ ਜੀ, ਉਹ ਰਾਹੋਂ ਵੱਲੋਂ ਆਉਂਦਾ ਸੀ, ਉਹ ਆਉਂਦਾ ਆਉਂਦਾ ਇੱਧਰ ਆ ਗਿਆ ਜੀ ਰੋਂਗ ਸਾਈਡ।
ਤੇ ਤੁਹਾਡੀ ਬਾਡੀ 'ਚ ਵੱਜਿਆ ਨਾ ਪਿੱਛੇ ਗੱਡੀ?
ਹਾਂ, ਪਿੱਛੇ ਟਾਇਰ 'ਚ ਵੱਜਿਆ ਜੀ, ਮਗਰਲੇ ਟਾਇਰ 'ਚ ਆ ਕੇ।
ਤੇ ਗੱਡੀ ਪਲਟ ਗਈ, ਗੱਡੀ ਦਾ ਮਤਲਬ ਉਹਦੀ ਸਪੀਡ ਬਹੁਤ ਹੋਣੀ ਹੈ।
ਉਹਦੀ ਸਪੀਡ ਬਹੁਤ ਸੀ, ਸਾਡੇ ਟਾਇਰੇ ਕੱਢਤੇ ਹੁਣ ਬਾਹਰ, ਟੂਬ ਟਾਪ ਕੱਢਤੀ, ਸਾਰੀ ਟੈਂਕੀ ਪਾੜਤੀ।
ਹੂੰ
ਵੱਜਿਆ ਵੀ ਕਨੈਕਟ ਦੂਈ ਸਾਈਡ ਆ ਕੇ ਵੱਜਿਆ ਨਾ ਜੀ, ਆਪਣੀ ਸਾਈਡ ਹੁੰਦਾ ਤਾਂ ਉਹਦਾ ਵੀ ਬਚ ਜਾਂਦੇ, ਅਸੀਂ ਮੰਨ ਲੈਂਦੇ ਸਾਡੀ ਗਲਤੀ ਹੈ।
ਦੂਈ ਸਾਈਡ, ਹਾਂ, ਰੋਂਗ ਸਾਈਡ ਆ ਕੇ ਵੱਜਿਆ ਨਾ ਜੀ।
ਹੂੰ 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 ਆਮੋ ਸਾਹਮਣੇ ਤਾਂ ਨਹੀਂ ਹੋਈ ਇਹ?
ਨਹੀਂ, ਆਹਮਣੋ ਸਾਹਮਣੇ ਨਹੀਂ ਹੋਈ।
ਜੀ ਜੀ।
ਉਹ ਟਾਇਰੇ ਪਿੱਛੇ ਵੱਜੇ ਆ।
ਹਾਂ ਜੀ, ਹਾਂ ਜੀ, ਟਾਇਰ ਦੇ ਮਗਰ ਵੱਜੀ ਉਹ ਹੈ, ਮਗਰਲੇ ਟਾਇਰ ਦੇ ਵਿਚਾਲੇ।
ਹੂੰ ਤੇ ਹੁਣ ਤੁਹਾਨੂੰ ਕੋਈ ਘਬਰਾਹਟ ਤਾਂ ਨਹੀਂ ਹੁੰਦੀ? ਠੀਕ ਹੈ, ਕੋਈ ਦਰਦ ਹੁੰਦੀ ਹੋਵੇ?
ਨਹੀਂ ਨਹੀਂ, ਕੁਛ ਨਹੀਂ, ਠੀਕ ਹੈ, ਬਿਲਕੁਲ ਠੀਕ ਹੈ ਜੀ। ਨਹੀਂ ਨਹੀਂ ਨਹੀਂ, ਕੁਛ ਨਹੀਂ ਆ।
ਆਹ ਅੱਖ ਦੇ ਉੱਤੇ ਸੱਟ ਲੱਗੀ ਆ।
ਨਹੀਂ ਨਹੀਂ, ਕੁਛ ਨਹੀਂ, ਕਾ ਕਾ ਕਰਾ ਲੈਣਾ ਫਸਟ ਏਡ।
ਗੱਡੀ ਦਾ ਮਾਲਕ ਹੈ ਮੈਂ ਜੀ।
ਅੱਛਾ, ਤੁਸੀਂ ਹੋ।
ਹਾਂਜੀ।
ਠੀਕ ਹੈ, ਫਿਰ ਇਹਨਾਂ ਨੂੰ ਕਦੋਂ ਲੈ ਕੇ ਜਾਣਾ ਜੀ ਹਸਪੀਟਲ?
ਬਸ ਹੁਣ ਲੈ ਜਾਣੇ, ਭਾਈ ਸਾਹਿਬ ਸਾਡੇ ਆ ਗਏ ਰਾਹੋਂ ਤੇ ਸਾਡੇ ਵਾਕਬ ਹੈ, ਇਹਨਾਂ ਨੂੰ ਨਾਲ ਭੇਜ ਦੇਣੇ ਅਸੀਂ ਤੇ ਲ- ਕਰਾ ਦੂਗੇ ਇਲਾਜ।
ਗੱਡੀ ਦਾ ਕਾਫੀ ਨੁਕਸਾਨ ਹੋ ਗਿਆ ਤੁਹਾਡੀ ਦਾ।
ਗੱਡੀ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ, ਔਰ ਵੱਜੀ ਵੀ ਗਲਤ ਸਾਈਡ ਆ ਕੇ ਕਾਰ ਮਾਰੀ ਨਾ ਉਹਨੇ।
ਹੂੰ ਜੀ ਜੀ ਜੀ।
ਹਾਂ, ਗਲਤ ਸਾਈਡ ਮਾਰੀ ਜੇ।
ਹੈ ਵੀ ਸਾਰੀ ਸੜਕ ਨਾਗਬਲ ਵਾਲੀ ਆ ਜੀ, ਨਾਗਬਲ ਪੈਂਦੇ ਜਾਂਦੇ ਆ, ਟੋਏ ਬਹੁਤ।
ਟੋਏ ਬਹੁਤ ਆ ਸੜਕ ਵਿੱਚ।
ਟੋਏ ਬਹੁਤ ਆ ਜੀ। ਹੂੰ, ਚਲੋ।
ਤੁਹਾਡੇ ਪਿਛਲੇ ਚੱਕੇ 'ਚ ਵੱਜੀ ਗੱਡੀ ਆ ਕੇ?
ਨਹੀਂ, ਥੋੜਾ ਚੱਕੇ ਦੇ ਅੱਗੇ ਨੂੰ ਵੱਜੀ, ਪਰ ਹੁਣ ਸਾਡਾ ਸਾਰੀ ਪਲਟੀ ਕਰਤੀ ਗੱਡੀ ਐ ਜੀ, ਜ਼ੋਰ ਨਾਲ ਵੱਜੀ ਜੀ। ਠੀਕ ਹੈ ਨਾ ਜੀ, ਸਾਡੀ ਗੱਡੀ ਐਨੀ ਹੈ ਵੀ ਉਹ ਥੋੜੀ ਜਿਹੀ ਕਾਰ ਨੇ ਪਲਟਾਤੀ।
ਨੁਕਸਾਨ ਨੁਕਸਾਨ ਲੋਕਾਂ ਦਾ ਹੁੰਦਾ, ਅਸੀਂ ਹਰ ਰੋਜ਼ ਕਾਰ ਚਲਾਉਂਦੇ ਤੇ ਘੁਮਾ ਘੁਮਾ।
ਚਲੋ, ਰ- ਖੁਸ਼ਕਿਸਮਤੀ ਹੈ, ਰੱਬ ਦੀ ਮਿਹਰਬਾਨੀ ਹੈ ਕਿ ਜਾਨੀ ਬਚਾਅ ਹੋ ਗਿਆ।
ਹਾਂਜੀ ਹਾਂਜੀ।
ਕਿ ਪੱਲੀਆਂ ਕਹਿੰਦੇ ਸੀ, ਪੱਲੀਆਂ, ਦੋਨਾਂ ਪੱਲੀਆਂ ਦਾ ਪਤਾ ਕਰ ਲਿਆ ਜੀ ਮੈਂ।
ਜੀ।
ਇੱਥੇ ਨਾ ਇਹ ਪਿੰਡ ਦੇ ਨਹੀਂ ਹੈਗੇ, ਦੋਨਾਂ ਪਿੰਡਾਂ ਦੇ ਨਹੀਂ ਹੈਗੇ, ਨਾ ਖੁਰਦ ਦੇ ਨਾ ਕਲਾਂ ਦੇ ਆ।
ਨਾ ਖੁਰਦਾਂ ਦੇ ਨਾ ਕਲਾਂ ਦੇ।
ਦੋਨਾਂ ਪਿੰਡਾਂ ਨੂੰ ਫੋਨ ਕਰਕੇ ਪੁੱਛ ਲਿਆ ਮੈਂ। ਤੇ ਇਹ ਦੂਜੀਆਂ ਪੱਲੀਆਂ ਦਾ ਨਾ ਹੋਣਾ ਜਿਹੜੇ ਬੰਗਿਆ ਕੋਲ ਪੱਲੀ ਪੱਲੀ ਚੱਕੀ।
ਪੱਲੀ ਚੱਕੀ ਦਾ, ਪੱਲੀ ਉਧਰਲੀ
ਹਾਂ
ਪੱਲੀ ਚੱਕੀ ਦੇਣਾ।
ਪੱਲੀ ਚੱਕੀ ਉੱਥੇ ਦੀ
ਹਾਂ ਹਾਂ,
ਅੱਛਾ, ਜਦੋਂ ਤੁਸੀਂ ਆਏ ਹਾਲਾਤ ਇਹੀ ਸੀਗੇ ਕਿ?
ਇਹੀ ਹਾਲਾਤ ਸੀਗੇ ਜੀ।
ਗੱਡੀ ਨਾ ਜੀ ਇਧਰੋਂ ਇਹ ਆ ਕੇ ਰਾਹੋਂ ਤੇ ਆਂਦੀ ਸੀਗੀ,
ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਲੈ ਗਏ ਸੀਗੇ ਜਿਹਨਾਂ ਨੂੰ ਮੈਂ।
ਹੂੰ
ਰਾਹੋਂ ਤੇ ਆਂਦੀ ਸੀ ਤੇ ਇਹਦੇ ਪਿਛਲੇ ਹਿੱਸੇ 'ਚ ਆ ਕੇ ਬੈਠੀ।
ਆ ਬਾਡੀ 'ਚ ਵੱਜੀ ਆ।
ਹਾਂ, ਬੋਡੀ ਮੋਹਰੇ ਕੋਈ ਫਰੰਟ ਤੇ ਨਹੀਂ ਵੱਜੀ। ਉਹ ਮੁੰਡਾ ਡਰਾਈਵਰ ਆ ਉੱਥੇ ਬੈਠਾ ਜੀ।
ਹਾਂ ਹਾਂ, ਮੇਰੀ ਹੋ ਗਈ ਗੱਲ ਉਹਨਾਂ ਨਾਲ।
ਹਾਂਜੀ ਹਾਂਜੀ ਹਾਂਜੀ।